ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਮੇਰੇ YouTube channel Learning Punjabi with Jyoti. ਅੱਜ ਆਪਾਂ ਪੜ੍ਹਨ ਜਾ ਰਹੇ ਹਾਂ ਸ਼ਬਦ ਬੋਧ ਬਾਰੇ। ਜੇ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਸ਼ਬਦ ਵਰਨਾਂ ਨੂੰ ਮਿਲਾ ਕੇ ਸ਼ਬਦ ਬਣਦੇ ਹਨ ਤੇ ਸ਼ਬਦ ਨੂੰ ਭਾਸ਼ਾ ਦੀ ਛੋਟੀ ਤੋਂ ਛੋਟੀ ਸਾਰਥਕ ਇਕਾਈ ਮੰਨਿਆ ਜਾਂਦਾ ਹੈ। ਭਾਸ਼ਾ ਦੀ ਛੋਟੀ ਤੋਂ ਛੋਟੀ ਅਰਥਯੁਕਤ ਇਕਾਈ ਵੀ ਸ਼ਬਦ ਹੀ ਹੈ। ਸ਼ਬਦਾਂ ਦਾ ਵਰਗੀਕਰਨ। ਸ਼ਬਦਾਂ ਦਾ ਵਰਗੀਕਰਨ ਛੇ ਤਰ੍ਹਾਂ ਨਾਲ ਕੀਤਾ ਜਾ ਸਕਦਾ ਹੈ। ਪਹਿਲਾ ਹੈ ਅਰਥ ਦੇ ਆਧਾਰ ਤੇ। ਅਰਥ ਦੇ ਆਧਾਰ ਤੇ ਸ਼ਬਦਾਂ ਨੂੰ ਦੋ ਭਾਗਾਂ ਵਿੱਚ ਵੰਡਿਆ ਜਾਂਦਾ ਹੈ। ਸਾਰਥਕ ਸ਼ਬਦ, ਜਿਨ੍ਹਾਂ ਸ਼ਬਦਾਂ ਦਾ ਕੋਈ ਅਰਥ ਹੋਵੇ ਉਹਨਾਂ ਨੂੰ ਸਾਰਥਕ ਸ਼ਬਦ ਕਹਿੰਦੇ ਹਨ, ਜਿਵੇਂ ਚਾਹ, ਪਾਣੀ, ਕੱਪੜਾ। ਨਿਰਾਰਥਕ ਸ਼ਬਦ, ਜੋ ਸ਼ਬਦ ਅਰਥਹੀਣ ਹੋਣ, ਜਿਨ੍ਹਾਂ ਦਾ ਕੋਈ ਅਰਥ ਨਾ ਨਿਕਲੇ, ਜਿਵੇਂ ਚੂਹ, ਪਾਣੀ, ਕੁੱਪੜਾ, ਇਹਨਾਂ ਨੂੰ ਨਿਰਾਰਥਕ ਸ਼ਬਦ ਕਹਿੰਦੇ ਹਨ। ਦੂਸਰਾ ਹੈ ਰੂਪ ਦੇ ਆਧਾਰ ਤੇ ਵਰਗੀਕਰਨ। ਅਜਿਹੇ ਸ਼ਬਦ ਜਿਨ੍ਹਾਂ ਨੂੰ ਬਦਲਿਆ ਜਾ ਸਕਦਾ ਹੈ, ਭਾਵ ਉਹਨਾਂ ਦੇ ਰੂਪ ਵਿੱਚ ਪਰਿਵਰਤਨ ਕੀਤਾ ਜਾ ਸਕਦਾ ਹੈ, ਤੇ ਕੁਝ ਸ਼ਬਦ ਇਵੇਂ ਦੇ ਜਿਨ੍ਹਾਂ ਦੇ ਰੂਪ ਵਿੱਚ ਪਰਿਵਰਤਨ ਨਹੀਂ ਕੀਤਾ ਜਾ ਸਕਦਾ। ਇਸੇ ਲਈ ਇਹ ਅੱਗੇ ਦੋ ਭਾਗਾਂ ਵਿੱਚ ਵੰਡੇ ਹੋਏ ਹਨ, ਵਿਕਾਰੀ ਤੇ ਅਵਿਕਾਰੀ। ਵਿਕਾਰੀ ਸ਼ਬਦ ਜਿਨ੍ਹਾਂ ਦੇ ਰੂਪ ਵਿੱਚ ਪਰਿਵਰਤਨ ਕੀਤਾ ਜਾ ਸਕਦਾ ਹੈ, ਜਿਵੇਂ ਮੁੰਡਾ, ਕੁੜੀ। ਅਵਿਕਾਰੀ ਸ਼ਬਦ ਜਿਨ੍ਹਾਂ ਦੇ ਰੂਪ ਵਿੱਚ ਪਰਿਵਰਤਨ ਨਹੀਂ ਕੀਤਾ ਜਾ ਸਕਦਾ, ਜਿਵੇਂ ਨੇ, ਨੂੰ। ਤੀਜਾ ਹੈ ਬਣਤਰ ਦੇ ਆਧਾਰ ਤੇ। ਇਹ ਦੋ ਪ੍ਰਕਾਰ ਦੇ ਹੁੰਦੇ ਹਨ, ਮੂਲ ਤੇ ਰਚਿਤ। ਮੂਲ ਸ਼ਬਦ, ਜੋ ਸ਼ਬਦ ਸੁਤੰਤਰ ਰੂਪ ਵਿੱਚ ਵਿਚਰ ਸਕਣ ਅਤੇ ਉਹਨਾਂ ਨੂੰ ਤੋੜਿਆ ਨਾ ਜਾ ਸਕੇ, ਉਹਨਾਂ ਨੂੰ ਮੂਲ ਸ਼ਬਦ ਕਹਿੰਦੇ ਹਨ, ਜਿਵੇਂ ਘਰ, ਮੁੰਡਾ, ਕੁੜੀ ਆਦਿ। ਰਚਿਤ ਸ਼ਬਦ, ਜੋ ਮੂਲ ਸ਼ਬਦ ਦੇ ਮੇਲ ਤੋਂ ਬਣਦੇ ਹਨ ਅਤੇ ਜਿਨ੍ਹਾਂ ਨਾਲ ਅਗੇਤਰ ਜਾਂ ਪਿਛੇਤਰ ਲਗਾ ਕੇ ਉਹਨਾਂ ਦੀ ਰਚਨਾ ਕੀਤੀ ਜਾ ਸਕਦੀ ਹੈ, ਉਹਨਾਂ ਨੂੰ ਰਚਿਤ ਸ਼ਬਦ ਕਹਿੰਦੇ ਹਨ, ਜਿਵੇਂ ਬੇਕਾਰ, ਕੁੜਮਣੀ, ਖੁਸ਼ਕਿਸਮਤ ਆਦਿ। ਰਚਿਤ ਸ਼ਬਦ ਦੀਆਂ ਅੱਗੇ ਦੋ ਕਿਸਮਾਂ ਹੁੰਦੀਆਂ ਹਨ। ਰਚਿਤ ਸ਼ਬਦ ਦੀਆਂ ਅੱਗੇ ਦੋ ਕਿਸਮਾਂ ਹੁੰਦੀਆਂ ਹਨ। ਪਹਿਲੀ ਹੈ ਸਮਾਸੀ ਸ਼ਬਦ, ਦੋ ਮੂਲ ਸ਼ਬਦਾਂ ਤੋਂ ਜੁੜੇ ਸ਼ਬਦ ਬਣਨ ਅਤੇ ਜਿਨ੍ਹਾਂ ਵਿੱਚ ਜੋੜਨੀ ਦਾ ਨਿਸ਼ਾਨ ਹੋਵੇ। ਉਦਾਹਰਨ ਵਜੋਂ ਮਾਤਾ ਪਿਤਾ, ਖਾਣਾ ਪੀਣਾ, ਦਿਨ ਰਾਤ। ਉਤਪੰਨ ਸ਼ਬਦ, ਮੂਲ ਸ਼ਬਦਾਂ ਦੇ ਨਾਲ ਅਗੇਤਰ ਜਾਂ ਪਿਛੇਤਰ ਲਗਾ ਕੇ ਬਣੇ ਸ਼ਬਦਾਂ ਨੂੰ ਉਤਪੰਨ ਸ਼ਬਦ ਆਖਦੇ ਹਨ।
ਚੌਥਾ ਵਰਗੀਕਰਨ ਹੈ ਉਤਪਤੀ ਦੇ ਆਧਾਰ ਤੇ। ਇਹ ਚਾਰ ਪ੍ਰਕਾਰ ਦੇ ਹੁੰਦੇ ਹਨ। ਪਹਿਲਾ ਹੈ ਤਤਸਮ ਸ਼ਬਦ, ਜੋ ਸ਼ਬਦ ਹੋਰ ਭਾਸ਼ਾ ਤੋਂ ਲਏ ਜਾਣ ਤੇ ਹੂ-ਬਹੂ ਪੰਜਾਬੀ ਵਿੱਚ ਵਰਤ ਲਏ ਜਾਣ, ਭਾਵ ਕਿ ਕੋਈ ਪਰਿਵਰਤਨ ਨਾ ਕੀਤਾ ਜਾਵੇ, ਉਹਨਾਂ ਨੂੰ ਤਤਸਮ ਸ਼ਬਦ ਕਹਿੰਦੇ ਹਨ। ਉਦਾਹਰਨ ਵਜੋਂ ਪਵਨ, ਅੱਤਿਆਚਾਰ, ਕਾਰ। ਤਤਭਵ ਸ਼ਬਦ, ਜੋ ਸ਼ਬਦ ਹੋਰ ਭਾਸ਼ਾ ਤੋਂ ਲਏ ਜਾਣ ਤੇ ਕੁਝ ਪਰਿਵਰਤਨ ਕਰਕੇ ਉਹਨਾਂ ਨੂੰ ਪੰਜਾਬੀ ਵਿੱਚ ਵਰਤ ਲਿਆ ਜਾਵੇ, ਉਹਨਾਂ ਨੂੰ ਤਤਭਵ ਸ਼ਬਦ ਕਹਿੰਦੇ ਹਨ, ਜਿਵੇਂ ਹਸਪਤਾਲ, ਡਾਕਟਰ, ਸਿੱਖਿਆ। ਦੇਸੀ ਸ਼ਬਦ, ਜੋ ਸ਼ਬਦ ਖੇਤਰੀ ਭਾਸ਼ਾਵਾਂ ਤੋਂ ਲਏ ਜਾਣ, ਉਹਨਾਂ ਨੂੰ ਦੇਸੀ ਸ਼ਬਦ ਕਿਹਾ ਜਾਂਦਾ ਹੈ। ਉਦਾਹਰਨ ਵਜੋਂ ਖੁਰਪਾ, ਸੰਦ, ਉਰਾਂ, ਪਰਾਂ। ਵਿਦੇਸ਼ੀ ਸ਼ਬਦ, ਜੋ ਸ਼ਬਦ ਦੇਸ਼ੀ ਭਾਸ਼ਾਵਾਂ ਤੋਂ ਆਧਾਰ ਬਣਾ ਕੇ ਅਮਲੀ ਰੂਪ ਵਿੱਚ ਹੀ ਵਰਤੇ ਜਾਣ, ਉਹਨਾਂ ਨੂੰ ਵਿਦੇਸ਼ੀ ਸ਼ਬਦ ਕਿਹਾ ਜਾਂਦਾ ਹੈ। ਉਦਾਹਰਨ ਵਜੋਂ ਸਕੂਲ, ਮਾਸਟਰ, ਬਾਲਟੀ। ਪੰਜਵਾਂ ਹੈ ਦੋ ਭਾਸ਼ੀ ਸ਼ਬਦ। ਦੋ ਭਾਸ਼ਾਵਾਂ ਦੇ ਮੇਲ ਤੋਂ ਬਣੇ ਸ਼ਬਦਾਂ ਨੂੰ ਸ਼ੰਕਰ ਸ਼ਬਦ ਵੀ ਕਿਹਾ ਜਾਂਦਾ ਹੈ ਜਾਂ ਦੋ ਭਾਸ਼ੀ ਸ਼ਬਦ ਕਿਹਾ ਜਾਂਦਾ ਹੈ, ਜਿਵੇਂ ਡਬਲ ਰੋਟੀ, ਸਿਨੇਮਾ ਘਰ। ਛੇਵਾਂ ਹੈ ਵਰਤੋਂ ਦੇ ਆਧਾਰ ਤੇ ਸ਼ਬਦ। ਉਹ ਸ਼ ਕੋਸ਼ਗਤ ਸ਼ਬਦ, ਉਹ ਸ਼ਬਦ ਜਿਨ੍ਹਾਂ ਨੂੰ ਮੁੱਢਲੀ ਇਕਾਈ ਵਜੋਂ ਕੋਸ਼ ਵਿੱਚ ਦਰਜ ਕਰਨ ਲਈ ਵਰਤਿਆ ਜਾਂਦਾ ਹੈ, ਜਿਵੇਂ ਪਾਣੀ ਕੋਸ਼ਗਤ ਸ਼ਬਦ ਹੈ, ਜਿਸ ਦਾ ਅਰਥ ਹੈ ਪਦਾਰਥ। ਧੰਨਵਾਦ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।